ਆਓ ਜੀ, ਸਭ ਤੋਂ ਪਹਿਲਾਂ ਗੁਰੂ ਨੂੰ ਬਖਸ਼ੀ।
ਮੇਰੇ ਦੋਸਤ ਨੇ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਆਪਣਾ ਕੀਮਤੀ ਸਮਾਂ ਕੱਢ ਕੇ ਤੁਸੀਂ ਇੱਥੇ ਪਹੁੰਚੇ ਜੀ। ਬਾਕੀ ਗੱਲਾਂ ਬਾਤਾਂ ਆਪਾਂ ਉਦੋਂ ਮੀਟਿੰਗ ਦੇ ਵਿੱਚ ਕਰ ਹੀ ਲਈਆਂ ਸੀ ਸਾਰੇ। ਉਹੀ ਵੀਰ ਆ ਕਿ ਆਪਾਂ ਜਿਹੜੀ 1 ਜੂਨ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ ਜੀ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਆਪਣੇ ਉਮੀਦਵਾਰ ਨੇ, 2 ਨੰਬਰ ਤੇ ਨਿਸ਼ਾਨ ਹੈ ਝਾੜੂ ਦਾ। ਸੋ 1 ਜੂਨ ਨੂੰ ਆਪਾਂ ਸਾਰਿਆਂ ਨੇ ਵੱਧ ਤੋਂ ਵੱਧ ਵੋਟਾਂ ਪਾ ਕੇ, ਜਿੱਦਾਂ ਮੈਂ ਉਦੋਂ ਵੀ ਗੱਲ ਦੱਸੀ ਕਿ ਸਰਪੰਚੀ ਦੀ ਇਲੈਕਸ਼ਨ ਸਮਝ ਕੇ ਆਪਾਂ ਵੋਟ ਪਾਉਣੀ ਆ। ਇਹ ਨਹੀਂ ਕਹਿਣਾ ਕਿ ਲੋਕ ਸਭਾ ਦੀ ਇਲੈਕਸ਼ਨ ਹੈ, ਕੋਈ ਗੱਲ ਨਹੀਂ, ਕਿਉਂਕਿ ਸਰਪੰਚੀ ਦੇ ਵਿੱਚ ਸਭ ਤੋਂ ਵੱਧ ਵੋਟ ਪਾਉਂਦੇ ਜੀ ਤੁਸੀਂ। ਸੋ ਇਸ ਕਰਕੇ ਸਰਪੰਚੀ ਦੀ ਇਲੈਕਸ਼ਨ ਨੂੰ ਸਮਝ ਕੇ ਆਪਾਂ ਵੋਟ ਪਾਉਣੀ ਆ। ਬਾਕੀ ਮੋਦੀ ਸਾਹਿਬ ਵੱਲੋਂ ਤੁਹਾਨੂੰ ਪਤਾ ਹੀ ਹੈ ਜੋ ਕੁਝ ਕੀਤਾ ਜਾ ਰਿਹਾ, ਫੰਡ ਰੋਕੇ ਗਏ ਆਪਣੇ ਜਾਂ ਹੋਰ ਅਤਿਆਚਾਰ ਜਿਹੜਾ ਕਿ ਕਿਸਾਨਾਂ ਤੇ ਕੀਤਾ ਗਿਆ, ਸ਼ੁਭਕਰਨ ਨੂੰ ਸ਼ਹੀਦ ਕੀਤਾ ਗਿਆ। ਇਸ ਕਰਕੇ ਆ ਕਿ ਆਪਾਂ ਲੋਕਤੰਤਰ ਤੇ ਸੰਵਿਧਾਨ ਨੂੰ, ਦੋਨਾਂ ਚੀਜ਼ਾਂ ਨੂੰ ਬਚਾਉਣ ਵਾਸਤੇ ਆਪਾਂ ਜਿਹੜੀ ਲੜਾਈ ਹੈ ਲੜ ਰਹੇ ਨੇ ਮਾਨ ਸਾਹਿਬ ਹੋਣੀ। ਮਾਨ ਸਾਹਿਬ ਹੋਣੀ ਜਿਹੜੇ ਕਹਿੰਦੇ ਨੇ ਕਿ ਤੇਰਾ ਹੱਥ ਮੈਨੂੰ ਵੋਟ ਦੇ ਦਿਓ, ਤਾਂ ਠੀਕ ਹੈ ਕਿ ਸੀਟ ਆਪਣੀ ਜਿਹੜੀ ਅੰਮ੍ਰਿਤਸਰ ਸਾਹਿਬ ਵਾਲੀ ਹੈ ਬੜੇ ਜ਼ੋਰ ਸ਼ੋਰ ਦੇ ਨਾਲ ਵਿਕ ਰਹੀ ਆ, ਪਰ ਕੰਪੀਟੀਸ਼ਨ ਆਪਣਾ ਲੱਗਾ ਪਿਆ ਹੈ 9 ਹਲਕਿਆਂ ਦਾ ਕਿ ਜਿਹੜਾ ਸਭ ਤੋਂ ਵੱਧ ਲੀਡ ਦੇ ਨਾਲ ਹਲਕਾ ਜਿਤਾਉਂਦਾ। ਸੋ ਉਹਦੇ ਵਿੱਚ ਆਪਾਂ ਪੂਰੇ ਜ਼ੋਰ ਸ਼ੋਰ ਦੇ ਨਾਲ ਦਾਅਵੇਦਾਰੀ ਠੋਕੀ ਹੈ ਕਿ ਰਾਜਾ ਸੰਸੀ ਹਲਕਾ ਸਭ ਤੋਂ ਵੱਧ ਲੀਡ ਦੇ ਨਾਲ ਆਪਾਂ ਤੁਹਾਨੂੰ ਜਿਤਾ ਕੇ ਜਿਹੜਾ ਕਿ ਦੇਵਾਂਗੇ। ਸੋ ਤੁਹਾਡੇ ਪਿੰਡ ਵੱਲੋਂ ਤੇ 2022 ਦੇ ਵਿੱਚ ਵੀ ਚਲੋ ਕੋਈ ਕਮੀ ਪੇਸ਼ੀ ਨਹੀਂ ਸੀ ਰਹੀ, ਪਰ ਐਰਕਾ ਉਸ ਤੋਂ ਵੀ ਵੱਧ ਆਪਾਂ ਹੋਰ ਵੱਡੀ ਲੀਡ ਦੇ ਨਾਲ ਇਸ ਪਿੰਡ ਤੋਂ ਵੀ ਜਿੱਤਣਾ ਤੇ ਆਪਾਂ ਹਲਕੇ ਦੇ ਵਿੱਚੋਂ ਵੀ ਜਿੱਤਣਾ। ਸੋ ਅੱਜ ਜਿੰਨੇ ਵੀ ਪਰਿਵਾਰ ਸਾਡੇ ਨਾਲ ਆਏ ਆ, ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ, ਆਪਣੇ ਵੱਲੋਂ ਵੀ, ਮਾਨ ਸਾਹਿਬ ਵੱਲੋਂ ਵੀ, ਆਪਣੀ ਪਾਰਟੀ ਵੱਲੋਂ ਵੀ। ਸੋ ਇੱਦਾਂ ਹੀ ਆਪਾਂ ਤਨਦੇਹੀ ਦੇ ਨਾਲ, ਇਮਾਨਦਾਰੀ ਦੇ ਨਾਲ ਸੋ ਆਪਾਂ ਜਿਹੜੇ ਆਪਣੇ ਕੰਮ ਨੇ ਆਪਾਂ ਕਰਨੇ ਨੇ। ਬਾਕੀ ਜਿਹੜਾ ਕਿਸੇ ਦਾ ਕੋਈ ਪਿੰਡ ਲੈਵਲ ਤੇ ਕੋਈ ਕੰਮ ਹੋਊਗਾ ਛੋਟਾ ਮੋਟਾ, ਉਹ ਕੋਈ ਗੱਲ ਨਹੀਂ, 7 ਤਰੀਕ ਤੋਂ ਬਾਅਦ 'ਚ ਫੇਰ ਚਾਲੂ ਹੋ ਜਾਣੇ ਨੇ, ਸ਼ੁਰੂ ਹੋ ਜਾਣੇ ਨੇ। ਸੋ ਜਿਹਦਾ ਵੀ ਕਿਸੇ ਵੀ ਪ੍ਰਕਾਰ ਦਾ ਕੋਈ ਕੰਮ ਹੋਊਗਾ, ਉਸ ਨੂੰ ਆਪਾਂ ਪਹਿਲ ਦੇ ਆਧਾਰ ਤੇ ਕਰਾਂਗੇ। ਇਹ ਕਿ ਇਹਦੇ ਵਿੱਚ ਜਾਂ ਆਪਾਂ ਕਿਸੇ ਨਾਲ ਲੜਨਾ ਝਗੜਨਾ ਨਹੀਂ, ਕੰਮ ਤੁਸੀਂ ਸਾਨੂੰ ਦੱਸੋ। ਹਾਂ, ਇਹ ਹੋ ਸਕਦਾ ਕੋਈ ਇੱਕ ਅੱਧਾ ਦਿਨ ਲੇਟ ਹੋ ਜੇ, ਪਰ ਇਹ ਨਹੀਂ ਹੋਊਗਾ ਕਿ ਜਿਹੜਾ ਤੁਸੀਂ ਕੰਮ ਕਿਹਾ ਹੋਊਗਾ ਹੋਵੇ ਨਾ। ਇਸ ਕਰਕੇ ਆ ਕਿ ਆਪਾਂ ਸਾਰਿਆਂ ਨੇ ਤਗੜੇ ਹੋ ਕੇ ਹੁਣ ਆਪਾਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੂੰ ਜਿਤਾ ਕੇ ਲੋਕ ਸਭਾ 'ਚ ਭੇਜਣਾ। ਜਿੱਦਾਂ ਉਹ ਵਿਧਾਨ ਸਭਾ ਦੇ ਵਿੱਚ ਉਹਨਾਂ ਦੀ ਆਵਾਜ਼ ਗੂੰਜਦੀ ਰਹੀ ਆ, ਇੱਦਾਂ ਹੀ ਆਪਾਂ ਲੋਕ ਸਭਾ ਦੇ ਵਿੱਚ ਉਹਨਾਂ ਦੀ ਆਵਾਜ਼ ਗੂੰਜੂਗੀ, ਜਿਹੜਾ 8,500 ਕਰੋੜ ਰੁਪਏ ਵਾਲਾ ਫੰਡ ਰੋਕਿਆ ਪਿਆ। ਸੋ ਦੁੱਖ ਦੀ ਗੱਲ ਹੈ ਕਿ 13 ਐਮਪੀ ਸੀ ਸਾਡੇ, ਕਿਸੇ ਨੇ ਵੀ ਉੱਥੇ ਜਾ ਕੇ ਆਵਾਜ਼ ਨਹੀਂ ਚੁੱਕੀ ਕਿ ਯਾਰ ਸਾਡਾ 8,500 ਕਰੋੜ ਰੁਪਈਆ ਕਾਹਦੇ ਵਾਸਤੇ ਰੋਕਿਆ, ਜਿਹਦੇ ਵਿੱਚ ਸੜਕਾਂ ਵੀ ਆਉਂਦੀਆਂ, ਸਕੂਲ ਵੀ ਆਉਂਦਾ, ਹਸਪੀਟਲ ਵੀ ਆਉਂਦਾ। ਸੋ ਉਹੀ ਵਾਪਸ
ਸਤਿਗੁਰ
ਆਪਣੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਵਾਸਤੇ, ਆਪਣੇ ਪਿੰਡਾਂ ਵਾਸਤੇ, ਆਪਣੇ ਹਲਕੇ ਵਾਸਤੇ। ਸੋ ਆਪਾਂ ਵੱਧ ਤੋਂ ਵੱਧ ਫੰਡ ਲੈ ਕੇ ਇਹਨਾਂ ਨੂੰ ਪਿੰਡਾਂ ਦਾ ਵੀ, ਆਪਾਂ ਆਪਣੇ ਹਲਕੇ ਦਾ ਵੀ ਜਿਹੜਾ ਕਿ ਉੱਚੀ ਪੱਧਰ ਤੇ ਆਪਾਂ ਜਿਹੜਾ ਕਿ ਵਿਕਾਸ ਕਰਾਂਗੇ। ਸੋ ਇਸ ਕਰਕੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਇਹ ਬੇਨਤੀ ਹੈ ਕਿ ਕੱਲ੍ਹ ਨੂੰ ਸੀਐਮ ਸਾਹਿਬ ਤੁਹਾਡੇ
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਜਿਵੇਂ ਪਤਾ ਕਿ ਲੋਕ ਸਭਾ ਦੀ ਇਲੈਕਸ਼ਨ ਚੱਲ ਰਹੀ ਹੈ ਤੇ ਜਿਹਦੇ ਵਿੱਚ ਸਾਡੇ ਉਮੀਦਵਾਰ ਕੁਲਦੀਪ ਸਿੰਘ ਧਾਰੀਵਾਲ, ਜੋ ਕਿ ਲੋਕ ਸਭਾ ਦੀ ਸੀਟ ਲੜ ਰਹੇ ਨੇ, ਤੇ ਉਹਨਾਂ ਨੂੰ ਪੂਰਾ ਸਹਿਯੋਗ ਮਿਲ ਰਿਹਾ ਸਾਡੇ ਇਲਾਕੇ ਵੱਲੋਂ ਤੇ ਉਹ ਇਹ ਸੀਟ ਬੜੇ ਵੱਡੇ ਮਾਰਜਨ ਤੇ ਜਿੱਤ ਰਹੇ ਨੇ। ਅਸੀਂ ਇਸੇ ਸਬੰਧ ਵਿੱਚ ਸਾਡੇ ਗ੍ਰਹਿ ਵਿਖੇ ਸਰਦਾਰ ਬਲਦੇਵ ਸਿੰਘ ਮਿਆਦੀਆਂ, ਜੋ ਕਿ ਸਾਡੇ ਗ੍ਰਹਿ ਵਿਖੇ ਪਹੁੰਚੇ ਆ, ਤੇ ਉਹਨਾਂ ਨੂੰ ਆਪਾਂ ਕੁਛ ਜੋ ਰਵਾਇਤੀ ਪਾਰਟੀਆਂ ਨੂੰ ਛੱਡ ਕੇ, ਵੱਖੋ ਵੱਖ ਪਾਰਟੀਆਂ ਨੂੰ ਛੱਡ ਕੇ ਕਾਫੀ ਬੰਦੇ ਜੋ ਇਸ ਪਾਰਟੀ ਨਾਲ ਇਸ ਦੀਆਂ ਚੰਗੀਆਂ ਸੋਚ ਕਰਕੇ ਇਹਦੇ ਨਾਲ ਜੁੜੇ ਨੇ।
ਕਿੰਨੇ ਪਰਿਵਾਰ?
ਤੇ ਘੱਟੋ ਘੱਟ 15 ਤੋਂ 20 ਪਰਿਵਾਰ ਜੋ ਮਤਲਬ ਸਾਡੀ ਪਾਰਟੀ ਨਾਲ ਜੁੜੇ ਨੇ ਤੇ ਭਰਵਾਂ ਹੁੰਗਾਰਾ ਮਿਲਿਆ ਵਾ, ਤੇ ਅਸੀਂ ਪਾਰਟੀ ਨੂੰ ਪੂਰੇ ਜ਼ੋਰ ਤਨਦੇਹੀ ਨਾਲ ਤੇ ਪੂਰੇ ਜ਼ੋਰ ਨਾਲ ਪਿੰਡ ਚੋਂ ਜਿਤਾਵਾਂਗੇ ਤੇ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਦੇ ਵੱਡੀ ਲੀਡ ਪਿੰਡ ਚੋਂ ਕੱਢ ਕੇ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।